ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਸਭ ਦਾ। ਅੱਜ ਆਪਾਂ ਇੱਕ ਬੜੇ ਹੀ ਦਿਲਚਸਪ ਵਿਸ਼ੇ ਤੇ ਗੱਲ ਕਰਨੀ ਹੈ, ਔਰਾ। ਸੁਣਿਆ ਤਾਂ ਬਹੁਤ ਹੈ ਇਸ ਬਾਰੇ, ਪਰ ਇਹ ਹੈ ਕੀ? ਸਾਡੇ ਆਲੇ ਦੁਆਲੇ ਜਿਹੜਾ ਊਰਜਾ ਦਾ ਖੇਤਰ ਹੈ, ਤੇ ਸਾਡੇ ਕੋਲ ਨਾ ਗੁਲਜ਼ਾਰ ਸਿੰਘ ਦੀ ਇੱਕ ਵਿਚਾਰ ਚਰਚਾ ਦੇ ਕੁਝ ਖਾਸ ਨੁਕਤੇ ਨੇ, ਜਿਨ੍ਹਾਂ ਵਿੱਚ ਔਰੇ ਬਾਰੇ ਕੁਝ ਮਤਲਬ ਬਿਲਕੁਲ ਨਵੀਆਂ ਤੇ ਅਣਸੁਣੀਆਂ ਜਿਹੀਆਂ ਗੱਲਾਂ ਨੇ।
ਹਾਂ, ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਕਿ ਔਰੇ ਦੀਆਂ, ਕੀ ਕਹਿੰਦੇ ਨੇ, ਬੇਸਿਕ ਗੱਲਾਂ ਸਮਝੀਏ, ਇਹ ਸਾਡੇ ਵਿਚਾਰਾਂ ਨਾਲ ਕਿਵੇਂ ਜੁੜਿਆ ਹੋਇਆ ਹੈ ਨਾ, ਤੇ ਖਾਸ ਕਰਕੇ ਅ, ਲਾਲ ਊਰਜਾ, ਜਿਹਨੂੰ ਮੂਲ ਸ਼ਕਤੀ ਵੀ ਕਹਿੰਦੇ ਨੇ, ਉਸ ਤੇ ਧਿਆਨ ਦੇਵਾਂਗੇ। ਤੇ ਹਾਂ, ਇਹ ਵੀ ਦੇਖਾਂਗੇ ਕਿ ਇਸ ਨੂੰ ਮਹਿਸੂਸ ਕਿਵੇਂ ਕਰਨਾ ਤੇ ਜੇ ਕਮਜ਼ੋਰ ਹੋਵੇ ਤਾਂ ਮਜ਼ਬੂਤ ਕਿਵੇਂ ਕਰਨਾ, ਜੋ ਵੀ ਸਰੋਤ ਵਿੱਚ ਦੱਸਿਆ ਗਿਆ।
ਬਹੁਤ ਵਧੀਆ। ਤਾਂ ਫਿਰ ਆਜੋ ਸ਼ੁਰੂ ਕਰਦੇ ਹਾਂ ਬਿਲਕੁਲ ਸ਼ੁਰੂ ਤੋਂ। ਇਹ ਔਰਾ ਆਖਰ ਹੈ ਕੀ ਬਲਾ? ਇਹ ਗੱਲ ਤੁਰੀ ਕਿੱਥੋਂ?
ਦੇਖੋ, ਜੇ ਬਹੁਤ ਸੌਖਾ ਸਮਝਣਾ ਹੋਵੇ ਤਾਂ ਔਰਾ ਸਾਡੇ ਸਰੀਰ ਦੇ ਆਲੇ-ਦੁਆਲੇ ਨਾ ਇੱਕ ਊਰਜਾ ਦੀ ਅ, ਪਰਤ ਜਿਹੀ ਹੈ। ਇਸ ਸਰੋਤ 'ਚ ਦੱਸਿਆ ਗਿਆ ਕਿ ਪਹਿਲੀ ਵਾਰੀ ਇਹਦਾ ਪਤਾ, ਮਤਲਬ ਇੱਕ ਮਾਡਰਨ ਝਲਕ, ਉੱਨੀ ਸੌ ਉਨਤਾਲੀ ਵਿੱਚ ਲੱਗੀ। ਉਹ ਵੀ ਐਵੇਂ ਗਲਤੀ ਨਾਲ, ਇੱਕ ਰੂਸੀ ਪੱਤਰਕਾਰ ਸੀ, ਉਹਦੇ ਕੋਲੋਂ ਕੋਈ ਖਾਸ ਫੋਟੋ ਖਿੱਚੀ ਗਈ। ਕਹਿੰਦੇ ਨੇ ਹਾਈ ਵੋਲਟੇਜ ਕਰਕੇ ਹੋਇਆ ਸੀ, ਪਰ ਉਦੋਂ ਇਹ ਸਵਾਲ ਜਿਹਾ ਖੜਾ ਹੋ ਗਿਆ ਕਿ ਭਾਈ ਬੰਦੇ ਦੇ ਪਰਛਾਵੇਂ ਤੋਂ ਵੀ ਨੇੜੇ ਕੁਝ ਹੋਰ ਹੈਗਾ, ਕੋਈ ਊਰਜਾ?
ਅੱਛਾ, ਮਤਲਬ ਇੱਕ ਤਕਨੀਕੀ ਗਲਤੀ ਨੇ ਧਿਆਨ ਖਿੱਚ ਲਿਆ ਇਸ ਪਾਸੇ। ਪਰ ਇਹ ਸਿਰਫ ਹੁਣ ਦੀ ਗੱਲ ਹੈ ਜਾਂ ਆਪਣੇ ਪੁਰਾਣੇ ਵੇਲਿਆਂ 'ਚ ਵੀ ਇਹਦਾ ਕੋਈ ਜ਼ਿਕਰ ਮਿਲਦਾ?
ਹਾਂ, ਇਹ ਗੱਲ ਵੀ ਬਹੁਤ ਅਹਿਮ ਹੈ। ਭਾਵੇਂ ਸਾਇੰਸ ਹਾਲੇ ਇਹਨੂੰ ਪੂਰਾ ਸਮਝ ਰਹੀ ਹੈ, ਪਰ ਇਹ ਆਈਡੀਆ ਨਵਾਂ ਨਹੀਂ। ਸਰੋਤ ਕਹਿੰਦਾ ਹੈ ਕਿ ਆਪਣੀਆਂ ਪੁਰਾਣੀਆਂ ਮਾਨਤਾਵਾਂ 'ਚ ਵੀ ਇਹਦੀ ਗੱਲ ਹੈ। ਜਿਵੇਂ ਉਹ ਕਹਿੰਦੇ ਨੇ, ਮੋਢਿਆਂ ਤੇ ਚਿੱਤਰਗੁਪਤ ਬੈਠੇ ਨੇ ਜੋ ਹਿਸਾਬ ਰੱਖਦੇ ਨੇ ਕਰਮਾਂ ਦਾ। ਇਹ ਇੱਕ ਤਰ੍ਹਾਂ ਦਾ ਇਸ਼ਾਰਾ ਹੀ ਹੈ ਕਿ ਸਾਡੇ ਬਜ਼ੁਰਗ ਸ਼ਾਇਦ ਇਸ ਆਲੇ-ਦੁਆਲੇ ਦੀ ਊਰਜਾ ਤੋਂ, ਮਤਲਬ ਔਰਾ ਤੋਂ ਵਾਕਿਫ ਸੀ ਕਿਸੇ ਨਾ ਕਿਸੇ ਰੂਪ 'ਚ। ਤੇ ਇੱਕ ਹੋਰ ਗੱਲ ਜਿਹੜੀ ਇਸ ਚਰਚਾ 'ਚ ਆਈ, ਉਹ ਹੈ ਕਿ ਔਰਾ ਸਿਰਫ ਜ਼ਿੰਦਾ ਬੰਦੇ ਦਾ ਹੁੰਦਾ ਹੈ, ਮੁਰਦਾ ਸਰੀਰ ਦਾ ਨਹੀਂ। ਹਾਲਾਂਕਿ ਇਹ ਸਿਰਫ ਇੱਕ ਦਾਅਵਾ ਹੈ, ਮਤਲਬ ਇਹਦੇ ਤੇ ਕੋਈ ਪੱਕੀ ਸਾਇੰਟੀਫਿਕ ਸਹਿਮਤੀ ਤਾਂ ਨਹੀਂ ਹੈ, ਪਰ ਇਸ ਕਨਸੈਪਟ ਦਾ ਹਿੱਸਾ ਮੰਨਿਆ ਜਾਂਦਾ। ਇਸ ਸਰੋਤ ਵਿੱਚ ਇਹ ਵੀ ਹੈ ਕਿ ਆਪਣਾ ਊਰਜਾ ਖੇਤਰ ਅ, ਕਾਫੀ ਕੰਪਲੈਕਸ ਹੋ ਸਕਦਾ ਹੈ। ਸ਼ਾਇਦ ਕਈ ਤਰ੍ਹਾਂ ਦੀਆਂ ਊਰਜਾਵਾਂ ਜੁੜੀਆਂ ਹੋਣ, ਗੁਰਤਾ, ਕੈਮੀਕਲ, ਗਰਮੀ ਵਾਲੀ, ਮਕੈਨੀਕਲ। ਪਰ ਗੁਲਜ਼ਾਰ ਸਿੰਘ ਦੇ ਵਿਚਾਰਾਂ ਮੁਤਾਬਿਕ ਅੱਜ ਆਪਾਂ ਗੱਲ ਕਰਾਂਗੇ ਉਹਦੀ ਚੁੰਬਕੀ ਕੁਆਲਿਟੀ ਦੀ, ਜਿਹੜੀ ਸਿੱਧੀ ਸਾਡੇ ਵਿਚਾਰਾਂ ਨਾਲ ਜੁੜੀ ਹੋਈ ਦੱਸੀ ਗਈ ਹੈ। ਭਾਵੇਂ ਇਹਦੀ ਤਾਕਤ ਬਹੁਤ, ਮਤਲਬ ਸੂਖਮ ਹੈ, ਪਰ ਅਸਰ ਬਹੁਤ ਹੁੰਦਾ ਕਹਿੰਦੇ।
ਅੱਛਾ, ਤਾਂ ਫਿਰ ਇਹ ਚੁੰਬਕੀ ਗੁਣ ਤੇ ਸਾਡੇ ਵਿਚਾਰ, ਇਹਨਾਂ ਦਾ ਕੀ ਲਿੰਕ ਹੈ? ਸਾਡੀ ਸੋਚ ਕਿਵੇਂ ਅਸਰ ਪਾਉਂਦੀ ਹੈ ਇਹਦੇ ਤੇ?
ਹਾਂਜੀ, ਇਹ ਬਹੁਤ ਹੀ ਮਤਲਬ ਜ਼ਰੂਰੀ ਪੁਆਇੰਟ ਹੈ ਇਸ ਸਾਰੀ ਗੱਲਬਾਤ ਦਾ। ਇੱਥੇ ਇਹ ਕਿਹਾ ਗਿਆ ਕਿ ਆਪਣੀ ਸੋਚ, ਚਾਹੇ ਚੰਗੀ ਹੋਵੇ ਚਾਹੇ ਮਾੜੀ, ਉਹ ਆਪਣੇ ਅੰਦਰ ਨਾ ਇੱਕ ਖਾਸ ਕਿਸਮ ਦਾ ਇਹ ਸੂਖਮ ਜਿਹਾ ਮੈਗਨੇਟ ਬਣਾ ਦਿੰਦੀ ਹੈ। ਤੇ ਫਿਰ ਇਹ ਅੰਦਰਲਾ ਮੈਗਨੇਟ ਬਾਹਰਲੇ ਦੁਨੀਆ ਚੋਂ ਉਵੇਂ ਦੇ ਹੀ ਵਿਚਾਰ, ਉਵੇਂ ਦੀਆਂ ਊਰਜਾਵਾਂ, ਹਾਲਾਤ ਤੇ ਇੱਥੋਂ ਤੱਕ ਕਿ ਲੋਕਾਂ ਨੂੰ ਵੀ ਆਪਣੇ ਵੱਲ ਖਿੱਚਦਾ ਹੈ।
ਇਹਨੂੰ ਸਮਝਣ ਲਈ ਇੱਕ ਉਦਾਹਰਣ ਵੀ ਦਿੱਤੀ ਹੈ। ਜਿਵੇਂ ਕੋਈ ਚੋਰੀ ਕਰਨ ਵਾਲਾ ਬੰਦਾ ਹੈ ਨਾ, ਉਹਦਾ ਮਨ ਆਟੋਮੈਟਿਕਲੀ ਉਹੋ ਜਿਹੇ ਲੋਕਾਂ ਜਾਂ ਮੌਕਿਆਂ ਵੱਲ ਜਾਏਗਾ, ਤੇ ਦੂਜੇ ਪਾਸੇ ਜਿਹੜਾ ਸ਼ਾਂਤ ਬੰਦਾ, ਭਗਤੀ ਵਾਲਾ ਜਾਂ ਚੰਗੇ ਕੰਮ ਕਰਨ ਵਾਲਾ, ਉਹਦਾ ਖਿਚਾਅ ਉਹੋ ਜਿਹੇ ਮਾਹੌਲ ਜਾਂ ਲੋਕਾਂ ਵੱਲ ਹੋਏਗਾ। ਸੋ ਸਿੱਧੀ ਜਿਹੀ ਗੱਲ ਇਹ ਹੈ ਕਿ ਜਿੱਥੇ ਆਪਣਾ ਧਿਆਨ ਲਗਾਤਾਰ ਟਿਕਿਆ ਰਹਿੰਦਾ, ਆਪਣਾ ਊਰਜਾ ਖੇਤਰ, ਔਰਾ ਉਵੇਂ ਦਾ ਬਣ ਜਾਂਦਾ ਤੇ ਉਹੀ ਚੀਜ਼ਾਂ ਨੂੰ ਖਿੱਚਣ ਲੱਗ ਪੈਂਦਾ ਹੈ।
ਵਾਹ, ਇਹ ਤਾਂ ਬਹੁਤ ਡੂੰਘੀ ਗੱਲ ਕਰ ਦਿੱਤੀ। ਮਤਲਬ ਸਿਸਟਮ ਇਹ ਨਹੀਂ ਦੇਖਦਾ ਕਿ ਆਪਣੀ ਨੀਅਤ ਕੀ ਹੈ, ਬਸ ਇਹ ਦੇਖਦਾ ਹੈ ਕਿ ਧਿਆਨ ਕਿੱਥੇ ਹੈ, ਭਾਵੇਂ ਗੁੱਸੇ ਨਾਲ ਸੋਚੀਏ ਕਿਸੇ ਚੀਜ਼ ਬਾਰੇ ਜਾਂ ਪਿਆਰ ਨਾਲ।
ਬਿਲਕੁਲ ਸਹੀ। ਇਸ ਸਰੋਤ 'ਚ ਇਹੀ ਪੁਆਇੰਟ ਉਠਾਇਆ ਗਿਆ ਕਿ ਕੁਦਰਤ ਜਾਂ ਇਹ ਊਰਜਾ ਦਾ ਸਿਸਟਮ, ਉਹਨੂੰ ਕੋਈ ਮਤਲਬ ਨਹੀਂ ਕਿ ਤੁਹਾਡੇ ਧਿਆਨ ਪਿੱਛੇ ਫੀਲਿੰਗ ਕਿਹੜੀ ਹੈ। ਨਫ਼ਰਤ, ਡਰ, ਗੁੱਸਾ, ਸ਼ਰਧਾ, ਪਿਆਰ, ਜਿੱਥੇ ਧਿਆਨ ਟਿਕ ਗਿਆ, ਊਰਜਾ ਉਧਰ ਨੂੰ ਵਹਿਣ ਲੱਗ ਪਈ ਤੇ ਉਹਦੇ ਹਿਸਾਬ ਨਾਲ ਨਤੀਜੇ ਆਉਣ ਲੱਗ ਪਏ। ਤਾਂ ਹੀ ਤਾਂ ਕਹਿੰਦੇ ਨੇ ਕਿ ਇੱਕ ਚੋਰ ਆਪਣੇ ਧਿਆਨ ਕਰਕੇ ਹੋਰ ਪੱਕਾ ਚੋਰ ਬਣ ਸਕਦਾ ਤੇ ਇੱਕ ਸੰਤ ਆਪਣੇ ਧਿਆਨ ਕਰਕੇ ਹੋਰ ਉੱਚਾ ਉੱਠ ਸਕਦਾ, ਕਿਉਂਕਿ ਦੋਵਾਂ ਦੀ ਕੌਨਸ਼ੀਅਸਨੈਸ, ਚੇਤਨਾ ਲਗਾਤਾਰ ਇੱਕ ਪਾਸੇ ਨੂੰ ਕੰਮ ਕਰ ਰਹੀ ਆ ਤੇ ਉਵੇਂ ਦੀਆਂ ਸ਼ਕਤੀਆਂ ਨੂੰ ਅਟਰੈਕਟ ਕਰ ਰਹੀ ਆ।
ਇਹ ਤਾਂ ਵਾਕਈ ਸੋਚਣ ਵਾਲੀ ਗੱਲ ਹੈ ਕਿ ਭਈ ਧਿਆਨ ਕਿੱਥੇ ਲਾ ਰਹੇ ਹਾਂ ਆਪਾਂ ਸਾਰਾ ਦਿਨ। ਅੱਛਾ, ਅੱਗੇ ਚੱਲਦੇ ਹਾਂ। ਔਰੇ 'ਚ ਵੱਖ-ਵੱਖ ਊਰਜਾਵਾਂ ਜਾਂ ਰੰਗਾਂ ਦੀ ਵੀ ਗੱਲ ਹੁੰਦੀ ਹੈ ਨਾ? ਇਸ ਸਰੋਤ 'ਚ ਲਾਲ ਊਰਜਾ ਜਾਂ ਮੂਲ ਸ਼ਕਤੀ ਦਾ ਜ਼ਿਕਰ ਹੈ। ਇਹ ਕੀ ਚੀਜ਼ ਹੈ ਤੇ ਇਹਦੀ ਕੀ ਇੰਪੋਰਟੈਂਸ ਦੱਸੀ ਗਈ ਹੈ?
ਹਾਂਜੀ, ਜਿਵੇਂ ਸਰੀਰ 'ਚ ਵੱਖ-ਵੱਖ ਹਿੱਸੇ ਹੁੰਦੇ ਆ, ਉਵੇਂ ਔਰੇ 'ਚ ਵੀ ਅ, ਵੱਖ-ਵੱਖ ਊਰਜਾ ਦੇ ਸੈਂਟਰ ਹੁੰਦੇ ਨੇ, ਜਿਨ੍ਹਾਂ ਨੂੰ ਚੱਕਰ ਕਹਿੰਦੇ ਨੇ। ਇਹਨਾਂ 'ਚੋਂ ਸਭ ਤੋਂ ਮਤਲਬ ਬੇਸਿਕ ਜਿਹੜੀ ਸ਼ੁਰੂਆਤੀ ਊਰਜਾ ਹੈ, ਜਿਸ ਨੂੰ ਕਈ ਥਾਈਂ ਮੂਲਾਧਾਰ ਚੱਕਰ ਜਾਂ ਮੂਲ ਸ਼ਕਤੀ ਕਹਿੰਦੇ ਨੇ, ਉਹਨੂੰ ਔਰੇ 'ਚ ਲਾਲ ਰੰਗ ਨਾਲ ਜੋੜਿਆ ਗਿਆ। ਇਸ ਸਰੋਤ ਮੁਤਾਬਿਕ ਇਹੀ ਆਪਣੀ ਜੀਵਨ ਸ਼ਕਤੀ ਦਾ ਅ, ਕੀ ਕਹਿੰਦੇ ਨੇ, ਸੋਰਸ ਹੈ, ਜਿੱਥੋਂ ਸਾਰੀਆਂ ਇੱਛਾਵਾਂ, ਜੀਣ ਦੀ ਤਾਕਤ, ਆਪਣੀ ਹੋਂਦ ਦਾ ਅਹਿਸਾਸ, ਸਭ ਕੁਝ ਪੈਦਾ ਹੁੰਦਾ। ਇਹ ਆਪਣੀ ਨੀਂਹ ਹੈ ਇੱਕ ਤਰ੍ਹਾਂ ਨਾਲ।
ਤਾਂ ਫਿਰ ਕੀ ਹੁੰਦਾ ਜਦੋਂ ਇਹ ਬੇਸਿਕ ਊਰਜਾ, ਇਹ ਲਾਲ ਊਰਜਾ, ਇਹ ਕਮਜ਼ੋਰ ਪੈ ਜਾਂਦੀ ਹੈ ਜਾਂ ਨੈਗੇਟਿਵ ਹੋ ਜਾਂਦੀ ਹੈ?
ਇਸ ਚਰਚਾ 'ਚ ਦੱਸਿਆ ਕਿ ਇਸ ਨਾਲ ਕੰਮ 'ਚ ਧਿਆਨ ਨਾ ਲੱਗਣਾ, ਫਾਲਤੂ ਤੇ ਬਹੁਤ ਜ਼ਿਆਦਾ ਸੋਚੀ ਜਾਣਾ, ਜਿਹਨੂੰ ਅੱਜਕੱਲ ਓਵਰਥਿੰਕਿੰਗ ਕਹਿੰਦੇ ਆ ਨਾ, ਉਦਾਸੀ, ਡਿਪਰੈਸ਼ਨ ਜਿਹੇ ਹਾਲਾਤ, ਰਾਤ ਨੂੰ ਨੀਂਦ ਨਾ ਆਉਣੀ ਤੇ ਹੋਰ ਕਈ ਮਾਨਸਿਕ ਤੇ ਇਮੋਸ਼ਨਲ ਪ੍ਰੋਬਲਮ ਆ ਸਕਦੀਆਂ ਨੇ। ਤੇ ਇਹ ਕਮਜ਼ੋਰੀ ਆਉਂਦੀ ਕਿਵੇਂ ਹੈ? ਜਦੋਂ ਆਪਾਂ ਜਾਣੇ ਅਣਜਾਣੇ 'ਚ ਆਪਣਾ ਜ਼ਿਆਦਾ ਧਿਆਨ ਨੈਗੇਟਿਵ ਚੀਜ਼ਾਂ ਤੇ ਲਾਈ ਰੱਖਦੇ ਹਾਂ। ਜਿਵੇਂ ਜੇ ਆਪਣੀ ਪੱਕੀ ਸੋਚ ਬਣ ਜਾਵੇ ਕਿ ਦੁਨੀਆ 'ਚ ਤਾਂ ਬਸ ਧੋਖਾ ਹੀ ਧੋਖਾ, ਫਰੇਬ ਹੈ, ਮਕਾਰੀ ਹੈ, ਤੇ ਆਪਾਂ ਹਰ ਪਾਸੇ ਉਹੀ ਦੇਖਦੇ ਤੇ ਮਹਿਸੂਸ ਕਰਦੇ ਹਾਂ, ਤਾਂ ਅਸਲ 'ਚ ਆਪਾਂ ਅਣਜਾਣੇ 'ਚ ਉਸੇ ਨੈਗੇਟਿਵਿਟੀ ਨੂੰ ਆਪਣੀ ਲਾਈਫ 'ਚ ਹੋਰ ਵਧਾ ਰਹੇ ਹੁੰਦੇ ਹਾਂ ਤੇ ਇਹਦਾ ਸਿੱਧਾ ਅਸਰ ਆਪਣੀ ਮੂਲ ਊਰਜਾ ਤੇ ਪੈਂਦਾ, ਉਹ ਘਟਦੀ ਜਾਂਦੀ ਹੈ ਤੇ ਆਪਾਂ ਮੁਸ਼ਕਿਲਾਂ 'ਚ ਫਸਦੇ ਜਾਂਦੇ ਹਾਂ।
ਹੂੰ ਇਹ ਸਮਝਣਾ ਤਾਂ ਬਹੁਤ ਜ਼ਰੂਰੀ ਹੈ। ਪਰ ਚਲੋ, ਜੇ ਕਮਜ਼ੋਰ ਹੋ ਸਕਦੀ ਹੈ ਤਾਂ ਇਹਨੂੰ ਠੀਕ ਕਰਨ, ਮਜ਼ਬੂਤ ਕਰਨ ਦੇ ਵੀ ਤਾਂ ਤਰੀਕੇ ਹੋਣਗੇ। ਦੱਸਿਆ ਕੁਝ ਇਸ ਬਾਰੇ ਸਰੋਤ ਵਿੱਚ?
ਹਾਂ ਹਾਂ ਬਿਲਕੁਲ। ਇਸ ਸਰੋਤ 'ਚ ਕੁਝ ਅ, ਰਵਾਇਤੀ ਤੇ ਪ੍ਰੈਕਟੀਕਲ ਤਰੀਕੇ ਦੱਸੇ ਨੇ ਜਿਨ੍ਹਾਂ ਨਾਲ ਇਹਨੂੰ ਠੀਕ ਕੀਤਾ ਜਾ ਸਕਦਾ ਹੈ। ਪਹਿਲਾ ਤਰੀਕਾ ਹੈ ਸਰੋਵਰਾਂ 'ਚ ਇਸ਼ਨਾਨ ਕਰਨ ਦੀ ਜਿਹੜੀ ਰਵਾਇਤ ਹੈ, ਖਾਸ ਕਰਕੇ ਜਿਵੇਂ ਕੁਝ ਲੋਕ ਪਾਣੀ ਸਿਰ ਦੇ ਉੱਤੋਂ ਦੀ ਘੁਮਾ ਕੇ ਆਲੇ ਦੁਆਲੇ ਸੁੱਟਦੇ ਨੇ। ਇਹਦੇ ਪਿੱਛੇ ਨਾ ਇੱਕ ਲੌਜਿਕ ਸਮਝਾਇਆ ਗਿਆ ਹੈ। ਮੰਨਿਆ ਜਾਂਦਾ ਹੈ ਕਿ ਜਿੱਥੇ ਲਗਾਤਾਰ ਬਾਣੀ ਦਾ ਪਾਠ ਹੁੰਦਾ, ਪੋਜ਼ਿਟਿਵ ਸ਼ਬਦ ਬੋਲੇ ਜਾਂਦੇ, ਉੱਥੋਂ ਦਾ ਪਾਣੀ ਉਹ ਚੰਗੀਆਂ ਵਾਈਬ੍ਰੇਸ਼ਨਾਂ ਆਪਣੇ 'ਚ ਜਜ਼ਬ ਕਰ ਲੈਂਦਾ ਹੈ। ਤੇ ਜਦੋਂ ਆਪਾਂ ਉਸ ਪਾਣੀ ਨਾਲ ਨਹਾਉਂਦੇ ਹਾਂ ਤਾਂ ਉਹ ਪਾਣੀ ਆਪਣੇ ਔਰੇ ਨੂੰ, ਊਰਜਾ ਖੇਤਰ ਨੂੰ ਟੱਚ ਕਰਦਾ ਹੈ ਤੇ ਉਹਦੇ 'ਚ ਜਿਹੜੀ ਨੈਗੇਟਿਵਿਟੀ ਆਈ ਹੁੰਦੀ ਹੈ ਉਹਨੂੰ ਸਾਫ਼ ਕਰਨ 'ਚ ਹੈਲਪ ਕਰਦਾ ਹੈ। ਇਹਦੀ ਉਦਾਹਰਣ ਦਿੱਤੀ ਜਿਵੇਂ ਕਿਸੇ ਬਿਮਾਰ ਪੌਦੇ ਦੇ ਪੱਤਿਆਂ ਤੇ ਦਵਾਈ ਸਪਰੇਅ ਕਰਦੇ ਹਾਂ, ਅਸਰ ਉੱਪਰੋਂ ਹੁੰਦਾ ਹੈ। ਭਾਵੇਂ ਅੱਜ ਲੋਕਾਂ ਨੂੰ ਇਹਦੇ ਪਿੱਛੇ ਦਾ ਕਾਰਨ ਨਾ ਵੀ ਪਤਾ ਹੋਵੇ, ਪਰ ਇਹ ਰਿਵਾਜ ਚੱਲਦਾ ਆ ਰਿਹਾ ਹੈ।
ਅੱਛਾ, ਇਹ ਵਿਆਖਿਆ ਤਾਂ ਬਿਲਕੁਲ ਨਵੀਂ ਜਿਹੀ ਲੱਗੀ ਇਸ ਰਿਵਾਜ ਦੀ। ਪਰ ਜੇ ਕੋਈ ਰੋਜ਼ ਸਰੋਵਰ ਨਾ ਜਾ ਸਕੇ ਜਾਂ ਇਹ ਸਹੂਲਤ ਨਾ ਹੋਵੇ, ਤਾਂ ਕੋਈ ਹੋਰ ਘਰੇਲੂ ਜਾਂ ਸੌਖਾ ਤਰੀਕਾ ਵੀ ਹੈ ਇਹ ਮੂਲ ਊਰਜਾ ਵਧਾਉਣ ਦਾ?
ਹਾਂਜੀ, ਇੱਕ ਹੋਰ ਬੜਾ ਸੌਖਾ ਤੇ ਇੰਟਰਸਟਿੰਗ ਤਰੀਕਾ ਦੱਸਿਆ ਹੈ, ਉਹ ਹੈ ਲਾਲ ਫੁੱਲਾਂ ਦਾ ਇਸਤੇਮਾਲ। ਇਸ ਸੰਦਰਭ 'ਚ ਵਿਆਹ ਦੀ ਪਹਿਲੀ ਰਾਤ ਨੂੰ ਸਜਾਵਟ ਲਈ ਲਾਲ ਫੁੱਲਾਂ ਦੀ ਵਰਤੋਂ ਦਾ ਜ਼ਿਕਰ ਕਰਕੇ ਕਿਹਾ ਗਿਆ ਕਿ ਇਹਦੇ ਪਿੱਛੇ ਵੀ ਸ਼ਾਇਦ ਕੋਈ ਡੂੰਘਾ ਊਰਜਾ ਵਾਲਾ ਕਾਰਨ ਹੋਵੇਗਾ ਜਿਹੜਾ ਲੋਕ ਭੁੱਲ ਗਏ। ਪਰ ਇੱਕ ਰੋਜ਼ਾਨਾ ਦਾ ਅਭਿਆਸ ਦੱਸਿਆ, ਜੇ ਕਿਸੇ ਨੂੰ ਲੱਗਦਾ ਕਿ ਉਹਦੀ ਮੂਲ ਸ਼ਕਤੀ ਘੱਟ ਆ ਜਾਂ ਲਾਈਫ 'ਚ ਜੋਸ਼ ਨਹੀਂ ਹੈ ਨਾ, ਤਾਂ ਉਹ ਰੋਜ਼ ਰਾਤ ਨੂੰ ਸੌਣ ਲੱਗੇ ਆਪਣੇ ਬੈੱਡ ਦੇ ਦੋਵੇਂ ਪਾਸੇ, ਸੱਜੇ ਤੇ ਖੱਬੇ, ਇੱਕ ਇੱਕ ਤਾਜ਼ਾ ਲਾਲ ਗੁਲਾਬ ਦਾ ਫੁੱਲ ਰੱਖ ਸਕਦਾ ਹੈ। ਇਸ ਸਰੋਤ ਦਾ ਮੰਨਣਾ ਹੈ ਕਿ ਐਵੇਂ ਕਰਨ ਨਾਲ ਲਾਲ ਊਰਜਾ ਨੂੰ ਤਾਕਤ ਮਿਲਦੀ ਹੈ ਤੇ ਕਈ ਵਾਰ ਉਹ ਅਣਦੱਸੀਆਂ ਜਿਹੀਆਂ ਮੁਸ਼ਕਲਾਂ ਵੀ ਹੱਲ ਹੋਣ ਲੱਗ ਪੈਂਦੀਆਂ ਜਿਨ੍ਹਾਂ ਦਾ ਪਤਾ ਨਹੀਂ ਲੱਗ ਰਿਹਾ ਹੁੰਦਾ।
ਇਹ ਤਾਂ ਕਾਫੀ ਸੌਖੇ ਤੇ ਮਤਲਬ ਟਰਾਈ ਕਰਨ ਵਾਲੇ ਤਰੀਕੇ ਲੱਗਦੇ ਨੇ।
ਠੀਕ ਹੈ, ਤਾਂ ਹੁਣ ਆਪਾਂ ਔਰਾ ਸਮਝ ਲਿਆ, ਵਿਚਾਰਾਂ ਦਾ ਅਸਰ ਦੇਖ ਲਿਆ, ਲਾਲ ਊਰਜਾ ਤੇ ਉਹਨੂੰ ਠੀਕ ਕਰਨ ਦੇ ਤਰੀਕੇ ਵੀ। ਪਰ ਕੀ ਇਹ ਔਰਾ ਸਿਰਫ ਮਹਿਸੂਸ ਹੀ ਹੁੰਦਾ ਹੈ ਜਾਂ ਜਿਵੇਂ ਕਈ ਲੋਕ ਕਹਿੰਦੇ ਨੇ ਇਹਨੂੰ ਦੇਖਿਆ ਵੀ ਜਾ ਸਕਦਾ ਹੈ? ਹਾਂ, ਇਸ ਚਰਚਾ 'ਚ ਇਹਨੂੰ ਦੇਖਣ ਦੇ ਤਰੀਕਿਆਂ ਦੀ ਵੀ ਗੱਲ ਹੈਗੀ ਆ, ਪਰ ਨਾਲ ਹੀ ਇਹ ਵੀ ਕਿਹਾ ਗਿਆ ਕਿ ਔਰੇ ਦੇ ਤਾਂ ਲੱਖਾਂ ਹੀ ਰੰਗ ਤੇ ਸ਼ੇਡ ਹੋ ਸਕਦੇ ਨੇ ਤੇ ਉਹਨਾਂ ਸਾਰਿਆਂ ਦੇ ਮਤਲਬ ਸਮਝਣੇ ਜਾਂ ਸਿਖਾਉਣੇ ਬਹੁਤ ਮਤਲਬ ਔਖਾ ਕੰਮ ਹੈ। ਪਰ ਹਾਂ, ਆਪਣੇ ਔਰੇ ਦੀ ਇੱਕ ਝਲਕ ਦੇਖਣ ਦੀ ਕੋਸ਼ਿਸ਼ ਕਰਨ ਲਈ ਇੱਕ ਸਿੰਪਲ ਜਿਹੀ ਟੈਕਨੀਕ ਦੱਸੀ ਆ, ਉਹ ਹੈ ਕਿ ਸ਼ੀਸ਼ੇ ਸਾਹਮਣੇ ਖੜੇ ਹੋ ਕੇ ਆਪਣੀ ਨਿਗਾਹ ਤਾਂ ਆਪਣੇ ਮੱਥੇ ਦੇ ਵਿਚਕਾਰ ਟਿਕਾਉਣੀ ਆ, ਪਰ ਧਿਆਨ ਜਿਹੜਾ ਹੈ ਉਹ ਮੋਢੇ ਤੋਂ ਲੈ ਕੇ ਸਿਰ ਦੇ ਉੱਪਰ ਤੱਕ ਦੇ ਸਾਰੇ ਏਰੀਏ 'ਚ ਫੈਲਾ ਕੇ ਰੱਖਣਾ ਹੈ, ਜਿਵੇਂ ਤੁਸੀਂ ਆਪਣੇ ਸਿਰ ਦੇ ਆਲੇ ਦੁਆਲੇ ਦੀ ਹਵਾ ਨੂੰ ਦੇਖਣ ਦੀ ਕੋਸ਼ਿਸ਼ ਕਰ ਰਹੇ ਹੋਵੋ।
ਦੱਸਿਆ ਗਿਆ ਕਿ ਜੇ ਕੁਝ ਦਿਨ ਰੋਜ਼ ਥੋੜਾ-ਥੋੜਾ ਟਾਈਮ ਇਹਦੀ ਪ੍ਰੈਕਟਿਸ ਕੀਤੀ ਜਾਵੇ ਤਾਂ ਹੌਲੀ-ਹੌਲੀ ਕੋਈ ਰੰਗ ਜਾਂ ਧੁੰਦ ਜਿਹੀ ਦਿਖਾਈ ਦੇਣੀ ਸ਼ੁਰੂ ਹੋ ਸਕਦੀ ਹੈ। ਪਰ ਇਹਦੇ ਲਈ ਦੇਖੋ, ਸਬਰ ਤੇ ਲਗਾਤਾਰ ਅਭਿਆਸ ਚਾਹੀਦਾ, ਬਿਲਕੁਲ ਉਵੇਂ ਜਿਵੇਂ ਕੋਈ ਖਿਡਾਰੀ ਰੋਜ਼ ਪ੍ਰੈਕਟਿਸ ਕਰਦਾ ਨਾ। ਕਿਸੇ ਨੂੰ ਜਲਦੀ ਦਿਸ ਸਕਦਾ ਹੈ, ਕਿਸੇ ਨੂੰ ਟਾਈਮ ਲੱਗ ਸਕਦਾ ਹੈ। ਇਹ ਹਰ ਇੱਕ ਦੀ ਆਪਣੀ ਕਨਸੈਂਟਰੇਸ਼ਨ ਤੇ ਮਨ ਦੀ ਸ਼ਾਂਤੀ ਤੇ ਵੀ ਡਿਪੈਂਡ ਕਰਦਾ ਹੈ।
ਤਾਂ ਮਤਲਬ ਇਹ ਹੋਇਆ ਕਿ ਇਸ ਤਰ੍ਹਾਂ ਦੀ ਸੂਖਮ ਚੀਜ਼ ਨੂੰ ਦੇਖਣ ਜਾਂ ਮਹਿਸੂਸ ਕਰਨ ਦੀ ਕੋਸ਼ਿਸ਼ ਤੋਂ ਪਹਿਲਾਂ ਮਨ ਦਾ ਸ਼ਾਂਤ ਤੇ ਟਿਕਾਊ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ, ਬਿਲਕੁਲ ਸਹੀ। ਜਦੋਂ ਮਨ 'ਚ ਹਜ਼ਾਰ ਸੋਚਾਂ ਚੱਲ ਰਹੀਆਂ ਹੋਣ, ਉਦੋਂ ਇਹੋ ਜਿਹੇ ਸੂਖਮ ਅਨੁਭਵ ਕਿੱਥੇ ਹੁੰਦੇ ਨੇ? ਇਸ ਲਈ ਮਨ ਨੂੰ ਟਿਕਾਉਣ ਲਈ ਨਾ ਸਰੋਤ 'ਚ ਤਿੰਨ ਸੌਖੇ ਜਿਹੇ ਅਭਿਆਸ ਦੱਸੇ ਨੇ। ਕੋਈ ਵੀ ਇੱਕ ਕਰ ਸਕਦੇ ਹਾਂ ਆਪਾਂ। ਪਹਿਲਾ, ਜੇ ਨੇੜੇ ਗੁਰਦੁਆਰਾ ਸਾਹਿਬ ਹੈ ਤਾਂ ਉੱਥੇ ਹੱਥੀਂ ਸੇਵਾ ਕਰਦੇ ਹੋਏ, ਬੈਠ ਕੇ ਨਹੀਂ, ਕੋਈ ਪੰਦਰਾਂ ਮਿੰਟ ਵਾਹਿਗੁਰੂ ਵਾਹਿਗੁਰੂ ਮਨ 'ਚ ਕਰਨਾ। ਕਹਿੰਦੇ ਨੇ ਸੇਵਾ ਨਾਲ ਸਰੀਰ ਦੀ ਊਰਜਾ ਲੱਗਦੀ ਤੇ ਜਾਪ ਨਾਲ ਮਨ ਟਿਕਦਾ। ਦੂਜਾ, ਜੇ ਇਹ ਨਹੀਂ ਹੋ ਸਕਦਾ ਤਾਂ ਘਰੇ ਹੀ ਗਿਆਰਾਂ ਮਿੰਟ ਬਿੰਦੂ ਤਰਾਟਕ, ਮਤਲਬ ਕੰਧ ਤੇ ਇੱਕ ਬਿੰਦੀ ਬਣਾ ਕੇ ਉਹਨੂੰ ਬਿਨਾਂ ਅੱਖ ਝਪਕੇ ਦੇਖਣਾ। ਇਹਦੇ ਨਾਲ ਕਨਸੈਂਟਰੇਸ਼ਨ ਵੱਧਦੀ ਹੈ। ਤੀਜਾ, ਜੇ ਇਹ ਵੀ ਔਖਾ ਲੱਗੇ ਤਾਂ ਸਭ ਤੋਂ ਸੌਖਾ, ਬਸ ਸਰੀਰ ਨੂੰ ਬਿਲਕੁਲ ਢਿੱਲਾ ਛੱਡ ਕੇ ਪਿੱਠ ਭਾਰ ਲੇਟ ਜਾਓ ਤੇ ਕੁਝ ਦੇਰ ਬਸ ਆਰਾਮ ਕਰੋ ਜਾਂ ਆਪਣੇ ਸਾਹਾਂ ਤੇ ਧਿਆਨ ਦਿਓ, ਬਿਨਾਂ ਕੁਝ ਖਾਸ ਸੋਚੇ। ਇਹਨਾਂ ਚੋਂ ਕੋਈ ਵੀ ਇੱਕ ਅਭਿਆਸ ਰੋਜ਼ ਕਰਨ ਨਾਲ ਮਨ ਸ਼ਾਂਤ ਹੋਣ ਲੱਗ ਪੈਂਦਾ, ਫਿਰ ਅੱਗੇ ਔਰਾ ਵਾਲੀ ਪ੍ਰੈਕਟਿਸ 'ਚ ਮਦਦ ਮਿਲ ਸਕਦੀ ਹੈ।
ਤਾਂ ਅੱਜ ਤਾਂ ਆਪਾਂ ਔਰੇ ਦੀ ਇਸ ਅਮ, ਦਿਲਚਸਪ ਜਿਹੀ ਦੁਨੀਆ ਬਾਰੇ ਕਾਫੀ ਕੁਝ ਜਾਣ ਲਿਆ। ਇਹਦੀ ਪਰਿਭਾਸ਼ਾ, ਇਹਦਾ ਇਤਿਹਾਸ, ਵਿਚਾਰਾਂ ਨਾਲ ਇਹਦਾ ਕੀ ਲਿੰਕ ਹੈ, ਖਾਸ ਕਰਕੇ ਲਾਲ ਊਰਜਾ ਦੀ ਗੱਲ ਤੇ ਉਹਦੇ ਅਸਰ, ਤੇ ਫਿਰ ਉਹਨੂੰ ਠੀਕ ਕਰਨ ਦੇ ਤਰੀਕੇ, ਤੇ ਇੱਥੋਂ ਤੱਕ ਕਿ ਦੇਖਣ ਦੀ ਕੋਸ਼ਿਸ਼ ਬਾਰੇ ਵੀ, ਜਿਵੇਂ ਕਿ ਗੁਲਜ਼ਾਰ ਸਿੰਘ ਦੀ ਵਿਚਾਰ ਚਰਚਾ 'ਚ ਦੱਸਿਆ ਗਿਆ ਹੈ।
ਇਹ ਭਾਵਨਾਤਮਕ ਸਿਹਤ ਵੱਲ ਨਾ ਇੱਕ ਵੱਖਰਾ ਨਜ਼ਰੀਆ ਦੇ ਸਕਦੀ ਹੈ। ਇਹ ਸਾਨੂੰ ਚੇਤਨ ਕਰਦੀ ਹੈ ਕਿ ਭਾਈ ਆਪਣਾ ਧਿਆਨ ਕਿੱਥੇ ਲਾ ਰਹੇ ਹਾਂ ਆਪਾਂ, ਕਿਉਂਕਿ ਆਪਣਾ ਧਿਆਨ ਹੀ ਆਪਣੀ ਊਰਜਾ ਨੂੰ ਡਾਇਰੈਕਸ਼ਨ ਦੇ ਰਿਹਾ ਹੈ ਤੇ ਆਪਣੇ ਤਜਰਬੇ ਬਣਾ ਰਿਹਾ ਹੈ।
ਬਿਲਕੁਲ। ਤੇ ਅਖੀਰ ਵਿੱਚ, ਜਿਵੇਂ ਆਪਾਂ ਹਮੇਸ਼ਾ ਕਰਦੇ ਹਾਂ, ਸੁਣਨ ਵਾਲਿਆਂ ਲਈ ਇੱਕ ਸਵਾਲ ਜਾਂ ਇੱਕ ਸੋਚ ਛੱਡ ਜਾਈਏ।
ਹਾਂ, ਸੋਚਣ ਵਾਲੀ ਗੱਲ ਇਹ ਹੈ ਕਿ ਜੇ ਇਹ ਸੱਚ ਹੈ ਕਿ ਆਪਣਾ ਧਿਆਨ, ਚਾਹੇ ਜਾਣੇ 'ਚ ਲੱਗੇ ਜਾਂ ਅਣਜਾਣੇ 'ਚ, ਉਹੀ ਆਪਣੀ ਊਰਜਾ ਨੂੰ ਰਾਹ ਦਿਖਾਉਂਦਾ ਤੇ ਉਹੀ ਚੀਜ਼ਾਂ ਨੂੰ ਖਿੱਚਦਾ, ਤਾਂ ਆਪਣੀ ਰੋਜ਼ ਦੀ ਜ਼ਿੰਦਗੀ 'ਚ ਉਹ ਕਿਹੜੀਆਂ ਛੋਟੀਆਂ-ਛੋਟੀਆਂ ਸੂਖਮ ਜਿਹੀਆਂ ਚੀਜ਼ਾਂ ਹੋ ਸਕਦੀਆਂ ਜਿਨ੍ਹਾਂ ਤੇ ਆਪਣਾ ਧਿਆਨ ਟਿਕਿਆ ਰਹਿੰਦਾ ਪਰ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ? ਸ਼ਾਇਦ ਕੋਈ ਅੰਦਰੂਨੀ ਡਰ ਹੋਵੇ, ਕੋਈ ਪੁਰਾਣੀ ਚਿੰਤਾ, ਕੋਈ ਅਧੂਰੀ ਖਾਹਿਸ਼ ਜਾਂ ਸਮਾਜ ਤੋਂ ਫੜੀ ਕੋਈ ਪੱਕੀ ਸੋਚ। ਕੀ ਇਹ ਅਣਦੇਖੇ ਜਿਹੇ ਧਿਆਨ ਦੇ ਕੇਂਦਰ ਚੁੱਪਚਾਪ ਪਰ ਲਗਾਤਾਰ ਸਾਡੀ ਜ਼ਿੰਦਗੀ ਦੇ ਤਜਰਬਿਆਂ ਤੇ ਰਿਸ਼ਤਿਆਂ ਨੂੰ ਸ਼ੇਪ ਦੇ ਰਹੇ ਨੇ? ਇਸ ਬਾਰੇ ਸੋਚਣਾ ਮੈਨੂੰ ਲੱਗਦਾ ਹੈ ਕਾਫੀ ਅੱਖਾਂ ਖੋਲ੍ਹਣ ਵਾਲਾ ਹੋ ਸਕਦਾ।
ਇਸ ਡੂੰਘੇ ਸਵਾਲ ਨਾਲ ਹੀ ਅੱਜ ਦੀ ਇਹ ਗੱਲਬਾਤ ਇੱਥੇ ਹੀ ਖਤਮ ਕਰਦੇ ਹਾਂ। ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੇਂ ਵਿਸ਼ੇ ਦੀਆਂ ਪਰਤਾਂ ਖੋਲ੍ਹਣ ਲਈ। ਧੰਨਵਾਦ।